ਉੱਤਰ ਭਾਰਤ ਦੇ ਵਿੱਚ ਗਰਮੀ ਦਾ ਕਹਿਰ ਅਪ੍ਰੈਲ ਦੇ ਪਹਿਲੇ ਹਫ਼ਤੇ ਤੋਂ ਹੀ ਜਾਰੀ ਹੈ। ਤਸਵੀਰਾਂ ਇਸ ਸਮੇਂ ਦਿਖਾਵਾਂਗੇ ਚੰਡੀਗੜ੍ਹ Sukhna Lake ਦੀਆਂ। ਚੰਡੀਗੜ੍ਹ ਦਾ ਟੈਂਪਰੇਚਰ ਅਗਰ ਗੱਲ ਕਰੀਏ ਤਾਂ ਮਿਨੀਮਮ ਤੇਈ ਡਿਗਰੀ ਹੈ ਤੇ ਮੈਕਸਿਮਮ ਛੱਤੀ ਡਿਗਰੀ ਤੱਕ ਹੈਗਾ। ਤਸਵੀਰਾਂ ਤੁਹਾਨੂੰ ਦਿਖਾਵਾਂਗੇ Sukhna Lake ਦੀਆਂ, ਜਿੱਥੇ ਗਰਮੀ ਦੇ ਹੋਣ ਦੇ ਬਾਵਜੂਦ ਵੀ ਸੈਲਾਨੀ ਲਗਾਤਾਰ ਪਹੁੰਚ ਰਹੇ ਨੇ। ਅਲੱਗ-ਅਲੱਗ ਹਿੱਸਿਆਂ ਤੋਂ, ਅਲੱਗ-ਅਲੱਗ ਰਾਜਾਂ ਤੋਂ ਇੱਥੇ ਸੈਲਾਨੀ ਲਗਾਤਾਰ ਪਹੁੰਚਦੇ ਨੇ ਅਤੇ ਇੱਥੇ Sukhna Lake ਦਾ ਜਿਹੜਾ ਹੈਗਾ ਆਨੰਦ ਉਹ ਲੈਂਦੇ ਨੇ। ਫੋਟੋ ਖਿਚਵਾਈਆਂ ਜਾਂਦੀਆਂ ਨੇ ਤੇ ਇੱਥੇ ਬੋਟਿੰਗ ਵੀ ਜਿਹੜੀ ਹੈਗੀ ਆ ਉਹ ਲਗਾਤਾਰ ਕੀਤੀ ਜਾਂਦੀ ਹੈ। ਤਸਵੀਰਾਂ ਚੰਡੀਗੜ੍ਹ Sukhna Lake ਦੀਆਂ ਨੇ। ਜਿਵੇਂ ਮੈਂ ਜ਼ਿਕਰ ਹੀ ਕਰ ਰਿਹਾ ਸੀ ਕਿ ਮੈਕਸਿਮਮ ਤਾਪਮਾਨ ਜਿਹੜਾ ਹੈਗਾ ਉਹ ਛੱਤੀ ਡਿਗਰੀ ਤੱਕ ਚੰਡੀਗੜ੍ਹ ਦਾ ਰਹਿਣ ਵਾਲਾ। ਉੱਥੇ ਅਗਰ Punjab ਦੀ ਗੱਲ ਕਰੀਏ ਤਾਂ Punjab ਦਾ ਸਭ ਤੋਂ ਗਰਮ ਸ਼ਹਿਰ ਲੁਧਿਆਣਾ ਰਹਿਣ ਵਾਲਾ, ਜਿੱਥੇ ਉਨਤਾਲੀ ਡਿਗਰੀ ਤੱਕ ਟੈਂਪਰੇਚਰ ਪਹੁੰਚ ਸਕਦਾ, ਲੇਕਿਨ ਮਿਨੀਮਮ ਟੈਂਪਰੇਚਰ ਅਗਰ Punjab ਦੇ ਵਿੱਚ ਗੱਲ ਕਰੀਏ ਤਾਂ ਤੇਈ ਡਿਗਰੀ ਹੈਗਾ। ਤਾਂ ਅੱਜ ਜਿਸ ਤਰੀਕੇ ਦੀ ਗਰਮੀ ਦੇ ਜਿਹੜੇ ਅਸਾਰ ਬਣੇ ਹੋਏ ਨੇ ਤਾਂ ਉਹ ਉਹ ਤੁਸੀਂ ਤਸਵੀਰਾਂ ਦੇਖ ਹੀ ਸਕਦੇ ਹੋ ਕਿ ਕਿਵੇਂ ਗਰਮੀ ਦਾ ਕਹਿਰ ਜਿਹੜਾ ਹੈਗਾ ਉਹ ਲਗਾਤਾਰ ਜਾਰੀ ਹੈਗਾ। ਹਾਲਾਂਕਿ ਪਾਣੀ ਲਗਾਤਾਰ ਪੀਣ ਦੀ ਐਡਵਾਈਸ ਦਿੱਤੀ ਜਾ ਰਹੀ ਹੈ। ਕੋਕੋਨਟ ਦਾ ਜਿਹੜਾ ਪਾਣੀ ਹੈਗਾ ਉਹ ਪੀਣ ਦੀ ਗੱਲਬਾਤ ਲਗਾਤਾਰ ਕਹੀ ਜਾ ਰਹੀ ਹੈ ਤੇ ਇਸ ਤੋਂ ਇਲਾਵਾ ਗਰਮੀ ਦੇ ਵਿੱਚ ਬਾਹਰ ਨਾ ਨਿਕਲਣ ਦੀ ਹਦਾਇਤ ਵੀ ਦਿੱਤੀ ਜਾ ਰਹੀ ਹੈ। ਇਸ ਤਰੀਕੇ ਦੀ ਐਡਵਾਈਜ਼ਰੀ ਵੀ ਜਾਰੀ ਕੀਤੀ ਗਈ ਹੈ। Punjab ਦੇ ਕੁਝ ਹਿੱਸਿਆਂ ਦੇ ਵਿੱਚ ਅੱਜ ਹਲਕੀ ਬੂੰਦਾਬਾਂਦੀ ਵੀ ਹੋ ਸਕਦੀ ਹੈ। ਅਗਰ ਹਵਾ ਦੀ ਰਫ਼ਤਾਰ ਦੀ ਗੱਲ ਕਰੀਏ ਤਾਂ ਵੀਹ ਕਿਲੋਮੀਟਰ ਤੋਂ ਲੈ ਕੇ ਤੀਹ ਕਿਲੋਮੀਟਰ ਪ੍ਰਤੀ ਘੰਟਾ ਹਵਾ ਦੀ ਰਫ਼ਤਾਰ ਅੱਜ ਰਹਿ ਸਕਦੀ ਹੈ, ਕਿਉਂਕਿ ਮੌਸਮ ਇਸ ਤਰੀਕੇ ਦਾ ਇਸ ਸਮੇਂ ਬਣਿਆ ਹੋਇਆ ਕਿ ਹਵਾਵਾਂ ਵੀ ਅੱਜ ਗਰਮੀ ਦੇ ਨਾਲ ਨਾਲ ਲਗਾਤਾਰ ਚੱਲਦੀਆਂ ਰਹਿਣਗੀਆਂ। ਤਾਂ ਦੇਖੋ ਤੁਸੀਂ, ਬੱਚੇ ਜਿਹੜੇ ਹੈਗੇ ਆ ਉਹ ਉਹ ਵੀ ਠੰਡੀਆਂ ਜਿਹੜੀਆਂ ਚੀਜ਼ਾਂ ਉਹ ਪੀ ਕੇ ਗਰਮੀ ਤੋਂ ਥੋੜਾ ਆਪਣਾ ਬਚਾਅ ਕਰ ਰਹੇ ਆ। ਤਾਂ ਇਹ ਤਸਵੀਰਾਂ ਨੇ Sukhna Lake ਦੀਆਂ। ਇਸ ਜਗ੍ਹਾ ਦੇ ਉੱਤੇ ਵੱਖ-ਵੱਖ ਸਥਾਨਾਂ ਦੇ ਉੱਤੋਂ ਜਿਹੜੇ, ਚਾਹੇ ਵੱਖ-ਵੱਖ ਰਾਜਾਂ ਦੇ ਉੱਤੋਂ ਜਿਹੜੇ ਬੱਚੇ ਆਉਂਦੇ ਨੇ, ਜਵਾਨ ਆਉਂਦੇ ਨੇ ਘੁੰਮਣ, ਸੈਲਾਨੀ ਆਉਂਦੇ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਹੀ ਸਕਦੇ ਹੋ Sukhna Lake ਦੀਆਂ। ਬੋਟਿੰਗ ਦੀਆਂ ਤਸਵੀਰਾਂ ਵੀ ਅਸੀਂ ਦਿਖਾਵਾਂਗੇ। ਬੋਟਿੰਗ ਜਿਹੜੀ ਹੈ, ਚਾਹੇ ਗਰਮੀ ਵੀ ਹੈ ਲੇਕਿਨ ਫਿਰ ਵੀ ਲੋਕ ਇੱਥੇ ਬੋਟਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ Sukhna Lake ਦਾ ਜਿਹੜਾ ਇਸ ਸਮੇਂ ਗਰਮੀ ਦੇ ਵਿੱਚ ਨਜ਼ਾਰਾ ਹੈਗਾ ਜਿਹੜਾ ਦੇਖਣ ਨੂੰ ਮਿਲਿਆ, ਲੇਕਿਨ ਹਾਲੇ ਤੱਕ ਗਰਮੀ ਤੋਂ ਥੋੜੀ ਰਾਹਤ ਮਿਲਦੀ ਹੋਈ ਆਉਣ ਵਾਲੇ ਦਿਨਾਂ ਦੇ ਵਿੱਚ ਦਿਖਾਈ ਨਹੀਂ ਦੇ ਰਹੀ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, P T C News, Chandigarh.